ਕ੍ਰਿਕਟ ਦਾ ਮੈਚ ਖਡਾਉਣਾ ਔਰ ਪਾਕਿਸਤਾਨਾ ਤੇ ਰੋਕ ਰੋਣੀ ਇਹ ਭਾਜਪਾ ਦੀ ਮਾਨਸਿਕਤਾ ਦਾ ਪ੍ਰਗਟਾਵਾ ਹੋ ਗਿਆ ਹੈ ਸਾਡੇ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਬਣਿਆ ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ ਉਹ ਪਰਮਿਸ਼ਨ ਮਿਲਣੀ ਚਾਹੀਦੀ ਹੈ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਿੱਧਾ ਰੂਪ ਚ ਤੇ ਉਹ ਨੂੰ ਖੁਲੋਣਾ ਚਾਹੀਦਾ ਜੇ ਇਹ ਸਿੱਧੇ ਤਰ੍ਹਾਂ ਚੱਲਦਾ ਰਿਹਾ ਕੋੜ ਤਨ ਹੋਰ ਵਧੇਗੀ ਜੇ ਮੈਚ ਹੋ ਸਕਦਾ ਹੈ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਨ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉਹ ਉਥੇ ਮੈਚ ਕਰ ਰਹੇ ਇਹਦੇ ਤੇ ਕਿਉਂ ਸਪੈਕ ਬੀ ਜੀਪੀ ਆਪਣੇ ਆਪ ਨੂੰ ਕਰ ਦਵੇ ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ خیال ਹੈ ਕਿ ਲੋਕ ਉਸਨੂੰ ਟੀਵੀ ਔਨ ਵੀ ਨਹੀਂ ਕਰਦੇ ਪਰ ਭਾਰਤਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਇੱਕ ਮੈਂ ਇਹੀ ਤੁਹਾਨੂੰ ਮੈਂ ਸਟਾਰਟਿੰਗ ਤੋਂ ਜਵਾਬ ਦਿੰਦਾ ਮੈਂ ਇਹ ਜਾਣਾਂ ਕਿ ਭਾਰਤਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਜੂਤ ਤੋਂ ਬਾਅਦ ਉਹਨੂੰ ਖੋੜਿਆ ਨਹੀਂ ਗਿਆ ਇਹ ਬਾਕੀ ਸਾਰੇ ਚੀਜ਼ਾਂ ਕੁੱਝ ਫਰਕ ਨਹੀਂ ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਤਾ ਗੁਰੂ ਨਾਨਕ ਸਾਹਿਬ ਦੇ ਬਾਰੇ ਪੂਰੇ ਦਿੱਕੋਨੀ ਉਹਨਾਂ ਨੇੜ ਤੱਕ ਉਹਨੂੰ ਸਾ ਸੰਗਤ ਵਿੱਚ ਮੈਡਲ ਉਹ ਕੋਈ ਪਹਿਲਾਂ ਵੀ ਚੱਕਿਆ ਹੁਣ ਵੀ ਚੱਕਿਆ